ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਓ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਦੇ ਹਾਂ ਜੀ, ਸਰਕਾਰ ਨੇ ਕਣਕ ਦਾ ਰੇਟ ਵਧਾਇਆ ਤੇ ਕਿੰਨਾ ਵਧਾਇਆ ਤੇ ਨਾਲੇ ਪ੍ਰਾਈਵੇਟ ਰੇਟ ਹੁਣ ਮਾਰਕੀਟ ਦੇ ਵਿੱਚ ਕੀ ਚੱਲੀ ਜਾਂਦੇ ਆ kanak de rate. ਤੇ ਹੋਰ ਫਸਲਾਂ ਦੇ ਵੀ ਵਧਾਏ ਆ, ਪਰ ਉਹਨਾਂ ਦੀ msp ਆਪਾਂ ਨੂੰ ਮਿਲਦੀ ਨਹੀਂ। ਉਹਨਾਂ ਦਾ ਜਿਹੜਾ ਆਪਾਂ ਨੂੰ ਦੱਸਣ ਦਾ ਵੀ ਕੋਈ ਫਾਇਦਾ ਨਹੀਂਗਾ, ਕਿਉਂਕਿ ਸਿਰਫ ਕਣਕ 'ਤੇ ਆਪਾਂ ਨੂੰ msp ਮਿਲਦੀ ਹੈ। ਕਣਕ ਦਾ ਰੇਟ ਆਪਾਂ ਤੁਹਾਨੂੰ ਦੱਸਾਂਗੇ। ਸੋ ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸੋ ਪਹਿਲਾਂ ਕਣਕ ਦੀ ਗੱਲ ਕਰ ਲਈਏ ਆਪਾਂ। ਕਣਕ ਜਿਹੜੀ ਆ ਪਿਛਲੇ ਸਾਲ ਚੌਵੀ ਸੌ ਪੱਚੀ ਰੁਪਈਏ ਰੇਟ ਸੀਗਾ, ਇਸ ਵਾਰ ਇੱਕ ਸੌ ਸੱਠ ਰੁਪਈਏ ਵਾਧਾ ਸਰਕਾਰ ਨੇ ਕੀਤਾ ਤੇ ਹੁਣ ਜਿਹੜੀ ਰੇਟ ਕਣਕ ਆਪਣੀ ਵਿਕੂਗੀ ਇਸ ਵਾਰ ਪੱਚੀ ਸੌ ਤੇ ਪਚਾਸੀ ਰੁਪਈਏ ਜਿਹੜੀ ਆ ਉਹ ਕਣਕ ਦਾ ਰੇਟ ਐਤਕੀ ਆਪਾਂ ਨੂੰ ਮਿਲੂਗਾ। ਸੋ ਜੇ ਪ੍ਰਾਈਵੇਟ ਰੇਟਾਂ ਦੀ ਗੱਲ ਕਰ ਲਈਏ ਤੇ ਸਾਡੇ ਏਰੀਏ ਤਰਨਤਾਰਨ ਦੇ ਵਿੱਚ ਸਾਢੇ ਕੁ ਸਤਾਈ ਸੌ ਰੁਪਈਏ ਨੂੰ ਕਣਕ ਵਿਕ ਰਹੀ ਹੈ ਜੀ। ਸ਼੍ਰੀ ਅੰਮ੍ਰਿਤਸਰ ਉੱਥੇ ਅਠਾਈ ਕੁ ਸੌ ਰੁਪਈਆ ਰੇਟ ਕਣਕ ਦਾ ਚੱਲ ਰਿਹਾ। ਇੱਧਰ ਕਪੂਰਥਲੇ ਏਰੀਏ ਦੀ ਗੱਲ ਕਰ ਲਈਏ ਜੀ, ਇੱਧਰ ਵੀ ਰੇਟ ਜਿਹੜਾ ਵਾ ਅਠਾਈ ਸੌ ਦੇ ਕਰੀਬ ਹੀ ਜਿਹੜਾ ਵਾ ਕਣਕ ਦਾ ਉਹ ਚੱਲ ਰਿਹਾ ਵਾ, ਸਤਾਈ ਸੌ, ਸਾਢੇ ਸਤਾਈ ਸੌ, ਅਠਾਈ ਸੌ ਇਹਦੇ ਵਿੱਚ ਵਿੱਚ ਜਿਹੜਾ ਰੇਟ ਕਣਕ ਦਾ ਸਰਕਾ ਪ੍ਰਾਈਵੇਟ ਚੱਲ ਰਿਹਾ। ਸੋ ਪੂਰੇ ਪੰਜਾਬ ਦੀ ਗੱਲ ਕਰ ਲਈਏ ਤੇ ਇੱਥੇ ਕੀ ਰੇਟ ਜਿਹੜੇ ਆ ਘੁੰਮ ਰਹੇ ਆ, ਪੰਜਾਹ ਸੌ ਰੁਪਈਆ ਉੱਤੇ ਥੱਲੇ ਜਿਹੜਾ ਕਰਕੇ ਰੇਟ ਚੱਲੀ ਜਾਂਦੇ ਆ। ਕਿਤੇ ਸਤਾਈ ਸੌ ਨੂੰ ਵਿਕੀ ਜਾਂਦੀ, ਅਠਾਈ ਸੌ ਨੂੰ ਵਿਕੀ ਜਾਂਦੀ ਆ, ਸਾਢੇ ਅਠਾਈ ਸੌ ਨੂੰ ਵਿਕੀ ਜਾਂਦੀ। ਵੱਡੇ ਸ਼ਹਿਰਾਂ 'ਚ ਥੋੜ੍ਹਾ ਜਿਹਾ ਰੇਟ ਥੋੜ੍ਹਾ ਜਿਹਾ ਵੱਧ ਮਿਲਦਾ। ਸੋ ਇਹੋ ਜਾਣਕਾਰੀ ਆਪਾਂ ਤੁਹਾਡੇ ਤੱਕ ਪਹੁੰਚਾਉਣੀ ਸੀ। ਵੀਡੀਓ ਚੰਗੀ ਲੱਗੀ ਹੋਵੇ ਤੇ ਸ਼ੇਅਰ ਕਰ ਦਿਓ। ਧੰਨਵਾਦ।